ਹੁਣ ਗਰੀਬ ਤੋਂ ਗਰੀਬ ਪਰਿਵਾਰ ਵੀ ਆਪਣੀ ਲੜਕੀ ਦਾ ਵਿਆਹ ਪੈਲਸ ਵਿੱਚ ਕਰਵਾ ਸਕਦਾ ਹੈ, ਉਹ ਵੀ ਮੁਫਤ 'ਚ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਟੂ ਇਨ ਵਨ ਇੱਕ ਸੌਗਾਤ ਦਿੱਤੀ ਹੈਗੀ। ਜਿਸ ਤਰ੍ਹਾਂ ਅਸੀਂ ਇਹਨੂੰ ਪੈਲਸ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ, ਜੋ ਮੱਧ ਵਰਗੀ ਪਰਿਵਾਰ ਨੇਗੇ, ਜਿਸ ਤਰ੍ਹਾਂ ਸੌ ਦੋ ਸੌ ਬੱਚੇ ਦੇ ਆਪਣਾ ਵਿਆਹ ਸ਼ਾਦੀ ਹੁੰਦਾ ਹੈਗਾ ਗੈਦਰਿੰਗ ਦਾ, ਅਤੇ ਉਹ ਵਧੀਆ ਪ੍ਰੋਗਰਾਮ ਇੱਥੇ ਕਰ ਸਕਦੇ ਨੇ।
ਜੀ। ਹੂੰ ਹੂੰ ਇਹ ਸੁਪਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਪੂਰਾ ਕੀਤਾ ਹੈ ਗਰੀਬ ਲੋਕਾਂ ਦਾ।
ਇਹਦੇ ਵਿੱਚ ਸਾਰਾ ਫਰਨੀਚਰ ਵਗੈਰਾ ਦਾ, ਕੈਟਰਿੰਗ ਵਗੈਰਾ ਦਾ, ਅਸੀਂ ਆਉਣ ਵਾਲੇ ਯੂਥ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਤੇ ਉਹ ਅਸੀਂ ਕਰਾਂਗੇ ਇੱਥੇ ਹੀ, ਯਾਨੀ ਕਿ ਉਪਲਬਧ ਹੋਊਗਾ ਸਾਰਾ ਕੁਛ।
ਹੂੰ ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੂੰਗਾ ਪਿੰਡਾਂ ਪਿੰਡਾਂ ਦੀ। ਇਹਨਾਂ ਦਾ ਇਨੋਵੇਟਿਵ ਆਈਡੀਆ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਤਰ੍ਹਾਂ ਦੀ ਵੱਖਰੀ ਪਹਿਲ ਆਪਾਂ ਕਹਿ ਦਈਏ।
ਵਿਕਾਸ ਤਾਂ ਦੇਖੋ ਇਹ ਨਹੀਂ ਹੈਗਾ ਵੀ ਇਕੱਲਾ ਸਾਡੇ ਸਤੌਜ ਨੂੰ ਇਹ ਸੌਗਾਤ ਦੇਣਗੇ, ਉਹਨਾਂ ਦਾ ਏਮ ਤਾਂ ਇਹੀ ਹੈਗਾ ਵੀ ਪੂਰੇ ਪੰਜਾਬ ਨੂੰ ਸੋਨੇ ਦੀ ਚਿੜੀ ਮੁੜ ਕੀਤਾ ਜਾਵੇ।
ਜੀ। Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਰਾਜੀਵ ਸ਼ਰਮਾ। ਹੁਣ ਗਰੀਬ ਤੋਂ ਗਰੀਬ ਪਰਿਵਾਰ ਵੀ ਆਪਣੀ ਲੜਕੀ ਦਾ ਵਿਆਹ ਪੈਲਸ ਵਿੱਚ ਕਰਵਾ ਸਕਦਾ ਹੈ, ਉਹ ਵੀ ਮੁਫਤ 'ਚ। ਜੀ ਹਾਂ, ਇਹ ਸੁਪਨਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਪੂਰਾ ਕੀਤਾ ਹੈ ਗਰੀਬ ਲੋਕਾਂ ਦਾ। ਇਸ ਵਕਤ ਉਹਨਾਂ ਦੇ ਜੱਦੀ ਪਿੰਡ ਸਤੌਜ ਵਿਖੇ ਮੌਜੂਦ ਹਾਂ, ਜਿੱਥੇ ਤਸਵੀਰ ਦਿਖਾ ਦਿੰਦੇ ਹਾਂ। ਇੱਥੇ ਪੰਚਾਇਤ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ, ਨਾਲ ਹੀ ਉੱਥੇ ਇੱਕ ਪੈਲਸ ਦੀ ਸਟੇਜ ਦਾ ਨਿਰਮਾਣ ਵੀ ਹੋਇਆ ਹੈ। ਕਹਿਣ ਦਾ ਭਾਵ ਹੈ ਪੰਚਾਇਤ ਘਰ ਦੇ ਨਾਲ ਨਾਲ ਇੱਥੇ ਹੁਣ ਗਰੀਬ ਪਰਿਵਾਰ ਆਪਣੀ ਲੜਕੀਆਂ ਦਾ ਵਿਆਹ ਵੀ ਕਰਵਾ ਸਕਦੇ ਨੇ, ਕਰ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਇੱਕ ਤਰ੍ਹਾਂ ਦਾ ਪੈਲਸ ਹੈ, ਪੰਚਾਇਤ ਘਰ ਦੇ ਵਿੱਚ ਬਣਾਇਆ ਗਿਆ ਹੈ। ਉੱਪਰ ਦੇਖੋ ਤੁਸੀਂ, ਉਸਾਰੀ ਦਾ ਕੰਮ ਚੱਲ ਰਿਹਾ ਹੈ। ਸੋ ਇਹ CM ਭਗਵੰਤ ਮਾਨ ਵੱਲੋਂ ਇਹ ਗਰੀਬ ਪਰਿਵਾਰਾਂ ਨੂੰ ਇੱਕ ਸੌਗਾਤ ਦਿੱਤੀ ਗਈ ਹੈ। ਸੋ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਭਾਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸੀ ਸਤੌਜ ਤੋਂ ਜੀ।
ਜੀ ਭਾਜੀ, ਦੇਖ ਰਹੇ ਹਾਂ ਅਸੀਂ ਮਾਨ ਸਾਹਿਬ ਨੇ ਸੌਗਾਤ ਦਿੱਤੀ ਹੈ ਗਰੀਬ ਲੋਕਾਂ ਨੂੰ, ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਪੰਚਾਇਤ ਘਰ ਦੇ ਵਿੱਚ ਹੀ ਪੈਲਸ ਬਣਾ ਦਿੱਤੀ। ਇੱਥੇ ਗਰੀਬ ਪਰਿਵਾਰ ਵੀ ਇੱਥੇ ਆਪਣੀ ਲੜਕੀ ਦਾ ਵਿਆਹ ਕਰਵਾ ਸਕਦੇ ਨੇ, ਜਿਨ੍ਹਾਂ ਲਈ ਸੁਪਨਾ ਹੁੰਦਾ ਵੀ ਪੈਲਸ 'ਚ ਵਿਆਹ ਕਰਵਾਉਣਾ।
ਬਿਲਕੁਲ ਜੀ ਬਿਲਕੁਲ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਟੂ ਇਨ ਵਨ ਇੱਕ ਸੌਗਾਤ ਦਿੱਤੀ ਹੈਗੀ, ਜਿਹਦੇ ਵਿੱਚ ਕਰੋੜਾਂ ਦੀ ਲਾਗਤ ਨਾਲ ਪੰਚਾਇਤ ਘਰ 'ਤੇ ਜਿਸ ਤਰ੍ਹਾਂ ਅਸੀਂ ਇਹਨੂੰ ਪੈਲਸ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ, ਜੋ ਮੱਧ ਵਰਗੀ ਪਰਿਵਾਰ ਨੇਗੇ, ਜਿਸ ਤਰ੍ਹਾਂ ਸੌ ਦੋ ਸੌ ਬੱਚੇ ਦੇ ਆਪਣਾ ਵਿਆਹ ਸ਼ਾਦੀ ਹੁੰਦਾ ਹੈਗਾ ਗੈਦਰਿੰਗ ਦਾ, ਅਤੇ ਉਹ ਵਧੀਆ ਪ੍ਰੋਗਰਾਮ ਇੱਥੇ ਕਰ ਸਕਦੇ ਨੇ।
ਜੀ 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 ਹੂੰ ਹੂੰ
ਅਤੇ ਇੱਕ ਜੋ ਵੱਡੀਆਂ ਖੁਆਇਸ਼ਾਂ ਹੁੰਦੀਆਂ ਨੇਗੀਆਂ ਛੋਟੇ ਮੱਧ ਵਰਗੀ ਪਰਿਵਾਰਾਂ ਨੂੰ, ਤਾਂ ਉਹ ਪੈਲਸ ਦੀ ਯਾਨੀ ਕਿ ਇੱਕ ਲਾਹਾ ਲੈ ਸਕਦੇ ਨੇਗੇ ਪੈਲਸ ਤਰ੍ਹਾਂ।
ਬਿਲਕੁਲ। ਇਹ ਇਹ ਵੀਰ ਜੀ, ਤਕਰੀਬਨ ਇਹ ਡੇਢ ਕਿੱਲੇ ਦੇ ਵਿੱਚ ਇਸ ਦਾ ਨਿਰਮਾਣ ਹੋ ਰਿਹਾ?
ਡੇਢ ਕਿੱਲੇ ਵਾਂਗੂ ਹੈਗਾ ਜੀ। ਹਾਂਜੀ ਹਾਂਜੀ, ਡੇਢ ਕਿੱਲੇ ਦੇ ਤਕਰੀਬਨ ਹੈ, ਏਕੜ ਹੈਗਾ ਜੀ ਇਹ ਸਾਰਾ।
ਪਾਰਕਿੰਗ ਦੀ ਵੀ ਪੂਰੀ ਸੁਵਿਧਾ ਹੋਵੇਗੀ
ਵਿੱਚ ਹੀ ਪਾਰਕਿੰਗ ਵੀ ਸੌ ਡੇਢ ਸੌ ਗੱਡੀ ਤੁਸੀਂ ਦੇਖ ਸਕਦੇ ਹੋਗੇ ਖੜ੍ਹ ਸਕਦੀ ਹੈ ਜੀ।
ਜੀ। ਠੀਕ ਹੈ। ਸੋ ਕਹਿਣ ਦਾ ਭਾਵ ਹੈ ਇਕੱਲੇ ਸਤੌਜ ਪਿੰਡ ਦੇ ਵਾਸੀ ਨਹੀਂ ਇਸ ਦਾ ਲਾਭ ਲੈ ਪਾਉਣਗੇ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਇਸ ਦਾ ਲਾਭ ਲੈ ਸਕਦੇ ਨੇ।
ਹਾਂਜੀ, ਲਾਗੇ ਦੇ ਤੋਲਾਵਾਲ, ਇੱਥੇ ਧਰਮਗੜ੍ਹ ਹੋ ਗਿਆ, ਦਸ ਬਾਰਾਂ ਪਿੰਡ ਹੈਗੇ ਨੇ ਜੋ ਲਾਹਾ ਲੈ ਸਕਦੇ ਨੇ। ਕਿਉਂ ਜੋ ਪ੍ਰਾਈਵੇਟ ਪੈਲੇਸ ਵਗੈਰਾ ਹੈਗੇ ਨੇ, ਮੈਰਿਜ ਪੈਲੇਸ ਨੇਗੇ, ਠੀਕ ਹੈ ਨਾ, ਉਹਦੇ ਵਿੱਚ ਕੋਸਟਲੀ ਹੋ ਜਾਂਦਾ ਗਾ।
ਜੀ।
ਅਤੇ ਬਾਕੀ ਇੱਥੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਘਾਹ ਵਗੈਰਾ ਹੋਊਗਾ ਅਤੇ ਬਾਕੀ ਲੋਕ ਟਾਇਲ ਵੀ ਹੁਣ ਲੱਗੂਗੀ ਠੇਕੇ 'ਤੇ ਜੋ ਹੈਗਾ ਚੱਲ ਰਿਹਾ, ਇਹਦੇ ਵਿੱਚ ਸਾਰਾ ਫਰਨੀਚਰ ਵਗੈਰਾ ਦਾ, ਕੈਟਰਿੰਗ ਵਗੈਰਾ ਦਾ ਅਸੀਂ ਆਉਣ ਵਾਲੇ ਯੂਥ ਨੂੰ ਸਾਰਿਆਂ ਨੂੰ ਨਾਲ ਲੈ ਕੇ ਅਤੇ ਉਹ ਅਸੀਂ ਕਰਾਂਗੇ।
ਜੀ।
ਇੱਥੇ ਯਾਨੀ ਕਿ ਉਪਲਬਧ ਹੋਊਗਾ ਸਾਰਾ ਕੁਛ ਅਤੇ ਇੱਕ ਅੱਧਾ ਯਾਨੀ ਕਿ ਅਸੀਂ ਮਾਲੀ ਦੇ ਤੌਰ 'ਤੇ ਜਾਂ ਕੋਈ ਰੱਖ ਲਾਂਗੇ ਕੇਅਰ ਟੇਕਰ, ਤਾਂ ਜੋ ਇਹ ਇੰਨੇ ਪੈਸੇ ਜੋ ਲਾਏ ਨੇਗੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਯਾਨੀ ਕਿ ਖੰਡਰ ਨਾ ਬਣੇ।
ਜੀ। ਜੀ।
ਇਸ ਵਾਸਤੇ ਵੀ ਯੂਥ ਨੂੰ ਜ਼ਿਆਦਾ ਇੱਕ ਕਲੱਬ ਬਣਾ ਕੇ ਇਹਦੀ ਦੇਖ ਰੇਖ ਵਾਸਤੇ ਵੀ ਅਸੀਂ।
ਭਾਜੀ, ਜਾਣਨਾ ਚਾਹਾਂਗੇ, ਇੱਥੇ ਹੁਣ ਪੰਚਾਇਤ ਘਰ ਪਲੱਸ ਪੈਲਸ ਬਣਨ ਜਾ ਰਿਹਾ ਇੱਥੇ, ਇਸ ਤੇ ਇਸ ਤੋਂ ਪਹਿਲਾਂ ਇੱਥੇ ਕੀ ਸੀ? ਇੱਥੇ ਆਪਾਂ ਗੱਲ ਕਰੀਏ।
ਇੱਥੇ ਜੀ ਗਰਾਊਂਡ ਸੀਗਾ, ਜਿਸ ਤਰ੍ਹਾਂ ਕਬੱਡੀ ਦਾ ਹੋ ਗਿਆ ਜਾਂ ਸਾਡੇ ਜੋ ਯੂਥ ਦੇ ਮੁੰਡੇ ਨੇਗੇ ਕਬੱਡੀ ਵਗੈਰਾ ਖੇਡਦੇ, ਅਸੀਂ ਵੀ ਖੇਡਦੇ ਸੀਗੇ। ਸੀ ਐਮ ਸਾਹਿਬ ਵੀ ਇੱਥੇ ਟੂਰਨਾਮੈਂਟ ਕਰਵਾਏ ਸੀਗੇ ਪਿਛਲੇ ਸਮੇਂ ਦੇ ਵਿੱਚ ਜਦੋਂ ਕਮੇਟੀ ਦੇ ਵਿੱਚ ਸੀਗੇ। ਅਤੇ ਗਰਾਊਂਡ ਹੀ ਸੀਗਾ, ਨਾਲ ਹੀ ਸਾਡੇ ਸਰੋਵਰ ਹੈਗਾ, ਧਾਰਮਿਕ ਸਥਾਨ ਹੈਗਾ ਅਤੇ ਨਾਲ ਹੀ ਡੇਰਾ ਹੈਗਾ ਅਤੇ ਗੁਰਦੁਆਰਾ ਸਾਹਿਬ ਹੈਗਾ।
ਹੂੰ। ਠੀਕ ਹੈ। ਮਾਨ ਸਾਹਿਬ ਕਹਿੰਦੇ ਨੇ ਕਿ ਮੈਂ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੂੰਗਾ ਪਿੰਡਾਂ ਪਿੰਡਾਂ ਦੀ। ਇਹਨਾਂ ਦਾ ਇਨੋਵੇਟਿਵ ਆਈਡੀਆ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਤਰ੍ਹਾਂ ਦੀ ਵੱਖਰੀ ਪਹਿਲ ਆਪਾਂ ਕਹਿ ਦਈਏ।
ਦੇਖੋ ਜੀ, ਜੋ ਆਮ ਪਿੰਡਾਂ ਦੇ ਵਿੱਚੋਂ ਉੱਠਦਾ ਹੈਗਾ ਅਤੇ ਉਹ ਗਰਾਊਂਡ ਲੈਵਲ 'ਤੇ ਜੋ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਨੇਗੀਆਂ ਉਹਨਾਂ ਨੂੰ ਇਹ ਪਤਾ ਹੁੰਦਾ ਹੈਗਾ, ਜੋ ਉੱਪਰ ਸ਼ਾਹੀ ਖਾਨਦਾਨ ਹੁੰਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ।
ਹੂੰ ਹੂੰ
ਅਤੇ ਇਸ ਕਰਕੇ ਅਸੀਂ ਤਾਂ ਕਹਿ ਸਕਦੇ ਹਾਂ ਕਿ ਵੀ ਜੋ ਗਰਾਊਂਡ ਲੈਵਲ ਤੋਂ ਉੱਠੇ ਨੇਗੇ ਪਿੰਡਾਂ ਦੇ ਵਿਕਾਸ ਵਾਸਤੇ ਉਹਨਾਂ ਨੇ ਕਰਨਗੇ ਅਤੇ ਕਰ ਵੀ ਰਹੇ ਨੇਗੇ।
ਹੂੰ ਕਿਉਂਕਿ ਜੇ ਆਪਾਂ ਵਿਆਹ ਸ਼ਾਦੀ ਦੀ ਗੱਲ ਕਰੀਏ, ਜੇ ਪੈਲੇਸ 'ਚ ਅੱਜ ਵਿਆਹ ਕਰਾਉਣਾ ਤਾਂ ਲੱਖਾਂ ਰੁਪਏ ਤੱਕ ਦਾ ਖਰਚਾ ਹੋ ਜਾਂਦਾ ਹੈ।
ਹਾਂਜੀ, ਲੱਖਾਂ ਰੁਪਏ ਦਾ ਖਰਚਾ ਹੋ ਜਾਂਦਾ। ਇੱਥੇ ਅਸੀਂ ਯਾਨੀ ਕਿ ਥੋੜ੍ਹਾ ਮੋਟਾ ਜੋ ਸਿਕਿਉਰਿਟੀ ਦੇ ਤੌਰ 'ਤੇ ਜੇ ਮਾੜਾ ਮੋਟਾ ਹੋਊਗਾ, ਮੱਧ ਵਰਗੀ ਪਰਿਵਾਰ ਤੋਂ ਤਾਂ ਕੀ ਲੈਣਾ ਗਾ।
ਹੂੰ ਹੂੰ ਜੀ।
ਬਾਕੀ ਜਿਸ ਤਰ੍ਹਾਂ ਕੋਈ ਇੱਕ ਕੇਅਰ ਟੇਕਰ ਜਾਂ ਮਾਲੀ ਰੱਖਣਾ ਗਾ, ਉਹਦੇ ਵਿੱਚ ਯਾਨੀ ਕਿ ਪੰਜ ਦਸ ਹਜ਼ਾਰ ਰੁਪਈਏ ਦੇ ਕੋਈ ਇਨਵੈਸਟਮੈਂਟ ਕਰ ਵੀ ਸਕਦਾ ਅਗਲਾ। ਬਾਕੀ ਫਰਨੀਚਰ ਵੀ ਸਾਰਾ ਕੁਛ ਇੱਥੇ ਅਵੇਲੇਬਲ ਹੋਊਗਾ, ਜਿਸ ਤਰ੍ਹਾਂ ਕਰੋਕਰੀ ਵਗੈਰਾ।
ਜੀ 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 ਜੀ। ਹੂੰ, ਆਉਣ ਵਾਲੇ ਸਮੇਂ 'ਚ ਵਧੀਆ।
ਆਉਣ ਵਾਲੇ ਸਮੇਂ ਵਾਸਤੇ ਉਹ ਚੀਜ਼ਾਂ ਅਸੀਂ ਪਲੈਨਿੰਗ ਕਰਾਂਗੇ ਅਤੇ ਸੀ ਐਮ ਸਾਹਿਬ ਦਾ ਥਾਪੜਾ ਅਤੇ ਅਸੀਂ ਫਿਰ ਜਿਵੇਂ ਉਹ
ਜੀ ਜੀ ਜੀ। ਤੇ ਨਿਰਮਾਣ ਦੀ ਗੱਲ ਕਰੀਏ, ਕਦੋਂ ਤੱਕ ਸਾਰਾ ਕੁਝ ਰੈਡੀ ਹੋ ਜਾਵੇਗਾ?
ਤਕਰੀਬਨ ਲੱਗ ਜੂਗਾ ਦੋ ਤਿੰਨ ਮਹੀਨਿਆਂ ਦਾ ਸਮਾਂ ਤਾਂ, ਕਿਉਂ ਇੱਕ ਵਧੀਆ ਦਿੱਖ ਦੇਣ ਵਾਸਤੇ ਹੁਣ ਚੱਲ ਰਿਹਾ ਹੈਗਾ, ਡਾਊਨ ਸੀਲਿੰਗ ਦਾ ਕੰਮ ਵੀ ਚੱਲ ਰਿਹਾ, ਲੋਕ ਟਾਇਲ 'ਤੇ ਵੀ ਟਾਈਮ ਲੱਗੂਗਾ, ਪੇਂਟ ਵੀ।
ਹੂੰ ਹੂੰ ਬਹੁਤ ਵਧੀਆ ਉਪਰਾਲਾ ਹੈ ਮਾਨ ਸਾਹਿਬ ਦਾ। ਇਹ ਤੁਸੀਂ ਇੱਦਾਂ ਵੀ ਸੋਚਦੇ ਹੋ ਵੀ ਹੋਰਾਂ ਬਾਕੀ ਪਿੰਡਾਂ 'ਚ ਵੀ ਇੱਦਾਂ ਦਾ ਹੋਣਾ ਚਾਹੀਦਾ?
ਬਿਲਕੁਲ ਜੀ ਬਿਲਕੁਲ, ਸੋਚ ਤਾਂ ਉਹਨਾਂ ਦੀ ਸਾਰੇ ਪਿੰਡਾਂ ਦੀ ਹੈਗਾ। ਵਿਕਾਸ ਤਾਂ ਦੇਖੋ ਇਹ ਨਹੀਂ ਹੈਗਾ ਵੀ ਇਕੱਲਾ ਸਾਡੇ ਸਤੌਜ ਨੂੰ ਇਹ ਸੌਗਾਤ ਦੇਣਗੇ।
ਜੀ।
ਉਹਨਾਂ ਦਾ ਏਮ ਤਾਂ ਇਹੀ ਹੈਗਾ ਵੀ ਪੂਰੇ ਪੰਜਾਬ ਨੂੰ ਸੋਨੇ ਦੀ ਚਿੜੀ ਮੁੜ ਕੀਤਾ ਜਾਵੇ।
ਸੋ ਦੇਖ ਸਕਦੇ ਹੋ ਜੀ ਤਸਵੀਰਾਂ, ਸਤੌਜ ਪਿੰਡ ਵਿਖੇ ਮੌਜੂਦ ਆ। ਸੋ ਇਹ ਪੰਚਾਇਤ ਘਰ ਦੀ ਤਸਵੀਰਾਂ ਨੇ, ਜਿਸ ਨੂੰ ਆਪਾਂ ਕਹਿ ਦਈਏ ਇੱਥੇ ਪੈਲਸ ਦਾ ਨਿਰਮਾਣ ਵੀ ਇੱਥੇ ਅ, ਕੀਤਾ ਜਾ ਰਿਹਾ। ਸੋ ਸਟੇਜ ਦੇਖੋ ਉੱਥੇ ਤੁਸੀਂ, ਉੱਥੇ ਵਿਆਹ ਸ਼ਾਦੀ ਲਈ ਇੱਥੇ ਸਟੇਜ ਦਾ ਨਿਰਮਾਣ ਹੋਇਆ ਹੈ। ਗਰੀਬ ਤੋਂ ਗਰੀਬ ਪਰਿਵਾਰ ਵੀ ਆਪਦੀ ਲੜਕੀ ਦਾ ਵਿਆਹ ਇੱਥੇ ਕਰਵਾ ਸਕਦਾ ਹੈ। ਸੋ ਇੱਕ ਮਾਨ ਸਾਹਿਬ ਦਾ ਜਿਹੜਾ ਇਹ ਕਦਮ ਚੱਕਿਆ ਗਿਆ, ਉਸ ਦੇ ਪਿੰਡ ਵਾਸੀ ਜਿਹੜੇ ਹੈਗੇ ਨੇ ਸ਼ਲਾਘਾ ਕਰ ਰਹੇ ਨੇ। ਸਤੌਜ ਪਿੰਡ ਤੋਂ ਮੈਂ ਰਾਜੂ ਸ਼ਰਮਾ, daily post punjabi.